ਇਸ ਵੇਲੇ ਸਰਹੱਦੀ ਇਲਾਕਿਆਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਖੁਸ਼ੀ ਦਾ ਮਾਹੌਲ ਅਜਿਹਾ ਹੈ ਕਿ ਇੱਕ ਪਾਸੇ ਤਾਂ ਜੰਗ ਲੱਗੀ ਹੋਈ ਹੈ, ਦੂਸਰੇ ਪਾਸੇ ਖੁਸ਼ੀ ਇਸ ਕਰਕੇ ਮਨਾਈ ਜਾ ਰਹੀ ਹੈ ਕਿਉਂਕਿ ਜੋ ਇਹ ਜੰਗ ਹੈ ਜਿਸ ਦੇ ਵਿੱਚ ਲੋਕਾਂ ਨੂੰ, ਜਿਹੜੇ ਸਰਹੱਦੀ ਇਲਾਕੇ ਦੇ ਵਿੱਚ ਲੋਕ ਰਹਿ ਰਹੇ ਨੇ, ਉਹਨਾਂ ਨੂੰ ਜਿਹੜਾ ਉਹਨਾਂ ਦਾ ਪਿੰਡ ਹੈ ਖਾਲੀ ਕਰਨ ਲਈ ਨਹੀਂ ਕਿਹਾ ਗਿਆ। ਇਹ ਕਿਸ ਤਰੀਕੇ ਦੀ ਖੁਸ਼ੀ ਮਨਾਈ ਜਾ ਰਹੀ ਹੈ ਲੋਕਾਂ ਦੇ ਵਿੱਚ? ਉਹਨਾਂ ਦਾ ਕਹਿਣਾ ਹੈ ਕਿ ਜੋ ਭਾਰਤ ਸਰਕਾਰ ਹੈ ਬਹੁਤ ਹੀ ਸੁਚੱਜੇ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ ਤੇ ਸਾਨੂੰ ਕੋਈ ਘਰ ਖਾਲੀ ਕਰਨ ਲਈ ਨਹੀਂ ਕਿਹਾ ਗਿਆ ਤੇ ਇਹ ਜਿਹੜਾ ਕਦਮ ਚੱਕਿਆ ਗਿਆ ਬੇਹੱਦ ਹੀ ਵਧੀਆ ਕਦਮ ਹੈ। ਤਾਂ ਜਿਸ ਕਰਕੇ ਲੋਕ ਜਿਹੜੇ ਨੇ ਕਾਫੀ ਖੁਸ਼ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਲਗਾਤਾਰ ਤਸਵੀਰਾਂ ਵਿੱਚ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ, ਜਿੱਥੇ ਭਾਰਤ ਦੇ ਵੱਲੋਂ ਪਾਕਿਸਤਾਨ ਤੇ ਕੀਤੇ ਅਟੈਕ ਤੋਂ ਬਾਅਦ ਸਰਹੱਦੀ ਇਲਾਕਿਆਂ ਦੇ ਵਿੱਚ ਖੁਸ਼ੀ ਦਾ ਮਾਹੌਲ ਵੇਖਿਆ ਜਾ ਰਿਹਾ ਹੈ। ਨਾ ਹੀ ਭਾਰਤੀ ਸੈਨਾ ਦੇ ਵੱਲੋਂ ਪਿੰਡ ਛੱਡਣ ਦੇ ਲਈ ਕਿਹਾ ਗਿਆ ਤੇ ਨਾ ਹੀ ਕਿਸੇ ਦੇ ਵੱਲੋਂ ਪਿੰਡ ਛੱਡ ਕੇ ਕਿਤੇ ਹੋਰ ਜਾਣ ਦੀ ਗੱਲ ਕਹੀ ਜਾ ਰਹੀ ਹੈ। ਪਿੰਡ ਵਾਸੀਆਂ ਦਾ ਕਹਿਣਾ, ਨਾ ਹੀ ਤਾਂ ਆਪਾਂ ਪਿੰਡ ਛੱਡ ਕੇ ਕਿਤੇ ਜਾਵਾਂਗੇ। ਜਿੱਥੇ ਦੇਰ ਰਾਤ ਭਾਰਤੀ ਸੈਨਾ ਦੇ ਵੱਲੋਂ ਪਹਿਲਗਾਮ ਹਮਲੇ ਤੋਂ ਬਾਅਦ ਕਾਰਵਾਈ ਕੀਤੀ ਜਾਂਦੀ ਹੈ ਪਾਕਿਸਤਾਨ ਤੇ, ਕਈ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਜਾਂਦਾ ਹੈ, ਪਰ ਉੱਥੇ ਹੀ ਹਜੇ ਤੱਕ ਕੋਈ ਅਜਿਹੀ ਕਾਲ ਨਹੀਂ ਦਿੱਤੀ ਗਈ ਹੈ ਜਿਹੜੇ ਸਰਹੱਦੀ ਇਲਾਕੇ ਦੇ ਵਿੱਚ ਲੋਕ ਰਹਿ ਰਹੇ ਨੇ ਕਿ ਤੁਸੀਂ ਘਰ ਛੱਡ ਕੇ ਜਾਓ ਜਾਂ ਪਿੰਡ ਛੱਡ ਕੇ ਜਾਓ। ਪਰ ਉੱਥੇ ਹੀ ਇਸ ਕਰਕੇ ਜਿਹੜਾ ਹੈ ਉੱਥੇ ਲੋਕ ਜਿਹੜੇ ਰਹਿ ਰਹੇ ਨੇ ਉਹਨਾਂ ਦੇ ਵਿੱਚ ਖੁਸ਼ੀ ਹੈ ਕਿ ਸਾਨੂੰ ਘਰ ਛੱਡਣ ਲਈ ਨਹੀਂ ਕਿਹਾ। ਇਸ ਬਾਬਤ ਗੱਲਬਾਤ ਕਰਦੇ ਹਾਂ, ਪਿੰਡ ਦੇ ਲੋਕਾਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਸਾਹਿਬ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਪਿੰਡ ਮਾਵੇ ਦੇ ਮੇਰੀ ਰਿਹਾਇਸ਼ ਹੈ।
ਜੀ, ਕੀ ਕਹਿਣਾ ਚਾਹੋਗੇ, ਚੰਦ ਕਦਮਾਂ ਤੇ ਹੀ ਪਾਕਿਸਤਾਨ ਦੀਆਂ ਤਾਰਾਂ ਹੈ, ਸਰਹੱਦ ਤੇ ਰਹਿ ਰਹੇ ਜੇ, ਜੋ ਹਾਲਾਤ ਬਣੇ ਆ, ਰਾਤ ਦਾ ਭਾਰਤ ਵੱਲੋਂ ਹਮਲਾ ਕੀਤਾ, ਕੀ ਕਹਿਣਾ ਚਾਹੋਗੇ?
ਇਹ ਆ ਕਿ ਅਸੀਂ ਤੇ ਵੇਖੋ ਰਾਤੀ ਸਾਨੂੰ ਤਾਂ ਕੋਈ ਨਿੰਦ ਵਿਚਾਰ ਨਹੀਂ, ਪਤਾ ਨਹੀਂ, ਦਿਨੇ ਪਤਾ ਲੱਗਾ ਟੀਵੀ ਦੀ ਖਬਰ ਤੋਂ ਵੀ ਉੱਥੇ ਹਮਲਾ ਹੋਇਆ ਵਾ। ਬਾਕੀ ਥੋੜਾ ਜਿਹਾ ਤਣਾਅ ਅਸੀਂ ਇਹ ਆ ਕਿ ਕੋਈ ਕੰਮ ਜਿਹੜਾ ਇੱਦੋਂ ਵੀ ਬਾਹਰ ਆ ਪਾਰ ਜਾਈਦਾ ਸੀ, ਉਹ ਬੰਦ ਕਰ ਦਿੱਤਾ ਗਿਆ। ਤੇ ਪਿੱਛੇ ਹੀ ਕਿੰਨਾ ਦੇ ਵੀ ਉਹਨਾਂ ਆਖਿਆ ਵੀ ਰਹੋ ਅਜੇ ਕੋਈ ਵੀ ਜੋ ਸਮਾਂ ਵੇਖੋ ਵੀ ਗਾੜੀ ਕੀ ਚੱਲਦਾ, ਕੀ ਗਾੜੀਓਂ ਪਤਾ ਲੱਗਦਾ ਵੀ ਗਾੜੀ ਕਿੱਦਾਂ ਦੀ ਆਵਾਜ਼ ਆਉਂਦੀ, ਉਦਾਂ ਦਾ ਹਿਸਾਬ ਹੋਊਗਾ। ਜੇ ਤੇ ਠੰਡਾ ਫੈਸਲਾ ਹੋਊਗਾ ਤਾਂ ਠੀਕ ਹੈ, ਅਸੀਂ ਗਾੜੀ ਜਾ ਸਕਦੇ, ਖੇਤੀ ਕਰ ਸਕਦੇ। ਜੇ ਜ਼ਿਆਦਾ ਗਮ ਹੋਊ ਤਾਂ ਫਿਰ ਪਿੱਛੇ ਕੰਟਰੋਲ ਕਰਾਂਗੇ।
ਖੇਤੀ ਤੁਹਾਡੀ ਪਾਰ ਹੈ ਤਾਰਾਂ ਤੋਂ?
ਤਾਰਾਂ ਤੋਂ ਪਾਰ ਵੀ ਆ, ਪਿੱਛੇ ਵੀ ਆ।
ਜੀ ਜੀ। ਤਾਂ ਲਾਸਟ ਟਾਈਮ ਕਦੋਂ ਗਏ ਜੇ ਤੁਸੀਂ ਖੇਤੀ ਵਾਸਤੇ?
ਖੇਤੀ ਕਰਨ ਨੂੰ ਪਹਿਲਾਂ ਹੀ ਕਣਕ ਦੀ ਕਟਾਈ ਕੀਤੀ, ਮੁੜ ਕੇ ਤੂੜੀ ਬਣਾਈ ਆ। ਤਿੰਨ ਚਾਰ ਰੋਜ਼ ਉਹ ਚੱਲੇ ਆ ਜਦੋਂ ਗਾੜੀ ਗਏ, ਮੁੜ ਕੇ ਨਹੀਂ ਗਏ, ਬਾਰਿਸ਼ ਤੋਂ ਪਹਿਲਾਂ ਦੇ ਗਏ।
ਜੀ ਜੀ। ਤਾਂ ਹੁਣ ਪਿੰਡ 'ਚ ਹਾਲਾਤ ਕਿੱਦਾਂ ਦੇ ਆ? ਲੋਕਾਂ 'ਚ ਕੋਈ ਸਹਿਮ ਦਾ ਮਾਹੌਲ ਤੇ ਨਹੀਂ ਹੈ?
ਨਹੀਂ, ਅਜੇ ਤੇ ਨਾਰਮਲ ਆ, ਕੋਈ ਗੱਲ ਨਹੀਂ ਕਿਸੇ ਦੀ ਕੋਈ ਨਹੀਂ। ਬੱਚੇ ਵੀ ਇਦਾਂ ਵੇ ਸਵੇਰੇ ਸਕੂਲ ਗਏ ਸੀ, ਚਲੋ ਉਹਨਾਂ ਸਕੂਲ ਬੰਦ ਕਰਤੇ ਆ, ਬੱਚੇ ਆ ਗਏ ਆ, ਅਜੇ ਕੋਈ ਨਿੰਦ ਵਿਚਾਰ ਨਹੀਂ, ਬਸ ਨਾਰਮਲ ਹੀ ਆ।
ਤਾਂ ਇਹ ਪਿੰਡ 'ਚ ਕਿਸੇ ਨੂੰ ਕਿਹਾ ਤਾਂ ਨਹੀਂ ਕਿ ਪਿੰਡ ਖਾਲੀ ਕਰ ਦਿਓ ਫੌਜ ਨੇ, ਜਾਂ ਕੋਈ ਇਦਾਂ ਦੀ ਗੱਲਬਾਤ ਨਹੀਂ ਹੈ?
ਨਹੀਂ ਨਹੀਂ, ਕਿਸੇ ਨੂੰ ਨਹੀਂ ਕਿਹਾ।
ਜੋ ਭਾਰਤ ਵੱਲੋਂ ਪਾਕਿਸਤਾਨ ਤੇ ਹਮਲਾ ਕੀਤਾ ਗਿਆ, ਉਹਨੂੰ ਜਾਇਜ਼ ਸਮਝਦੇ ਜੀ?
ਇੱਕ ਚੀਜ਼ ਨੂੰ ਤੇ ਜਾਇਜ਼ ਵੀ ਸਮਝਦੇ ਆ ਤੇ ਦੂਜੀ ਗੱਲ ਨੂੰ ਇਹ ਆ ਕਿ ਲੜਾਈ ਦਾ ਕੋਈ ਹੱਲ ਨਹੀਂ ਹੈਗਾ। ਅੱਜ ਇੱਕ ਦਾ ਆਪਾਂ ਇੱਕ ਮਾਰਿਆ, ਉਹਦੇ ਦੋ ਮਾਰਾਂਗੇ ਤੇ ਉਸ ਚੀਜ਼ ਦੀ ਕੋਈ ਵਡਿਆਈ ਨਹੀਂ ਆ। ਜਾਨ ਤੇ ਇਨਸਾਨ ਦੀ ਇੱਕ ਹੀ ਆ। ਇਹਦੇ ਨੂੰ ਇਹ ਆ ਕਿ ਕੋਈ ਵੀ ਗੱਲ ਹੈ ਉਹਨੂੰ ਬਹਿ ਕੇ ਹੱਲ ਕੀਤਾ ਜਾਣਾ ਚਾਹੀਦਾ। ਇਹ ਚੀਜ਼ ਨਹੀਂ ਆ ਵੀ ਖੂਨ ਖਰਾਬੇ ਨਾਲ ਹੀ ਰੋਗ ਆਵੇ ਜ਼ਿਆਦੇ। ਤੇ ਜੇ ਅੱਜ ਕੱਲ ਵੇਸ਼ੀ ਨੂੰ ਵੇਖੀ ਜਾਈ ਵੀ ਅਸੀਂ ਐਡੇ ਤਗੜੇ ਹਾਂ, ਮਾੜੇ ਆ, ਲੜਾਈ 'ਚ ਤਗੜਾ ਮਾੜਾ ਕੋਈ ਨਹੀਂ ਹੁੰਦਾ, ਨੁਕਸਾਨ ਹੀ ਹੁੰਦਾ ਜਿੰਨਾ ਹੁੰਦਾ। ਤੇ ਨੁਕਸਾਨ ਕਿੰਨਾ ਪੰਜਾਬ ਦਾ ਅੱਗੇ ਹੋਇਆ, ਇਹ ਤੇ ਸਾਨੂੰ ਵੀ ਪਤਾ ਤੇ ਮੀਡੀਆ ਨੂੰ ਵੀ ਪਤਾ ਤੇ ਪਬਲਿਕ ਨੂੰ ਵੀ ਪਤਾ। ਹਾਂਜੀ।
ਭਾਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਹਰਚੰਦ ਸਿੰਘ, ਪਿੰਡ ਮਾਵਾ ਜੀ।
ਜੀ, ਕੀ ਕਹਿਣਾ ਚਾਹੋਗੇ ਜੋ ਰਾਤ ਭਾਰਤ ਵੱਲੋਂ ਪਾਕਿਸਤਾਨ ਦੇ ਉੱਪਰ ਹਮਲਾ ਕੀਤਾ ਗਿਆ ਹੈ, ਉਸ ਤੋਂ ਬਾਅਦ ਕੀ ਹਾਲਾਤ ਹੈ? ਤੁਹਾਡਾ ਅਟਾਰੀ ਸਰਹੱਦ ਦੇ ਨਾਲ ਪਿੰਡ ਲੱਗਦਾ ਹੈ, ਪਿੰਡ 'ਚ ਕਿਸ ਤਰੀਕੇ ਦਾ ਮਾਹੌਲ ਹੈ?
ਸਰ, ਇਹ ਜਿਹੜਾ ਸਰਜੀਕਲ ਸਟ੍ਰਾਈਕ ਕੀਤਾ ਗਿਆ, ਬਹੁਤ ਵਧੀਆ ਕੀਤਾ ਹੈ। ਜਿਹੜਾ ਪਾਕਿਸਤਾਨ ਹੈ, ਇਹ ਮਤਲਬ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦਾ। ਅੱਤਵਾਦ ਦਾ ਜਨਮਦਾਤਾ ਹੈ ਤੇ ਫਿਰ ਉਹਦਾ ਵੀ ਨੁਕਸਾਨ ਹੋਣਾ ਚਾਹੀਦਾ ਸੀ। ਜਿਸ ਤਰ੍ਹਾਂ ਇੰਡੀਆ ਦੇ ਨਾਲ ਉਹ ਮਤਲਬ ਗਲਤ ਕੰਮ ਕਰਦਾ ਨੇ, ਨਜਾਇਜ਼ ਲੋਕਾਂ ਨੂੰ ਮਾਰਦੇ ਆ, ਫਿਰ ਉਹਦਾ ਜਵਾਬ ਤਾਂ ਸਰਕਾਰ ਨੇ ਦੇਣਾ ਹੀ ਹੈ।
ਚੰਦ ਕਦਮਾਂ ਤੇ ਹੀ ਪਾਕਿਸਤਾਨ ਹੈ, ਤਾਰਾਂ ਲੱਗੀਆਂ ਹੈ। ਇੱਥੇ ਪਿੰਡ 'ਚ ਕਿਸ ਤਰੀਕੇ ਦਾ ਮਾਹੌਲ ਹੈ? ਪੂਰੇ ਪਿੰਡ 'ਚ ਕਿਸ ਤਰੀਕੇ ਹੈ?
ਦੇਖੋ ਜੀ, ਮਾਹੌਲ ਤੇ ਜਦੋਂ ਤਣਾਅਪੂਰਨ ਹੈ ਇੱਥੇ, ਚਲੋ ਜਦੋਂ ਇੱਕ ਵਾਰੀ ਲੜਾਈ ਦਾ ਮਾਹੌਲ ਜਿਸ ਤਰ੍ਹਾਂ ਬਣ ਜਾਂਦਾ ਉਹ ਬਣਿਆ ਆ, ਪਰ ਲੋਕ ਬੈਠੇ ਨੇ ਅਜੇ, ਡਟੇ ਨੇ, ਕੋਈ ਚੱਕਰ ਨਹੀਂ। ਮਤਲਬ ਅਜੇ ਇੱਥੋਂ ਆ ਵੇਖੋ, ਲਾਗੇ ਹੀ ਘਰ ਨੇ ਸਾਰੇ, ਰਿਹਾਇਸ਼ਾਂ ਇੱਥੇ ਨੇ। ਬਾਕੀ BSF ਜਾਂ ਆਰਮੀ ਜਦੋਂ ਜ਼ਿਆਦਾ ਫੋਰਸ ਆਊਗੀ, ਫਿਰ ਉਹ ਜਿਸ ਤਰ੍ਹਾਂ ਕਹਿਣਗੇ ਉਸ ਤਰ੍ਹਾਂ ਹੀ ਹੋਊਗਾ।
ਫਿਲਹਾਲ ਪਿੰਡ ਛੱਡਣ ਲਈ ਕੋਈ ਗੱਲਬਾਤ
ਨਹੀਂ, ਹਾਲੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਪਿੰਡ ਛੱਡਣ ਦੀ। ਜਦੋਂ ਆਰਮੀ ਆਊਗੀ ਜਾਂ ਕੋਈ ਉੱਤੋਂ ਆਦੇਸ਼ ਆਊਗਾ, ਫਿਰ ਦੇਖਿਆ ਜਾਊਗਾ।